ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ। ਜਦੋਂ ਅਸੀਂ ਸਭ ਤੋਂ ਉੱਚੀਆਂ ਇਮਾਰਤਾਂ ਬਾਰੇ ਸੋਚਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਕਈ ਨਾਮ ਆਉਂਦੇ ਹਨ, ਜਿਵੇਂ ਕਿ ਸ਼ੰਘਾਈ, ਦੁਬਈ, ਨਿਊਯਾਰਕ ਵਰਗੇ ਸ਼ਹਿਰ। ਪਰ ਇੱਕ ਸ਼ਹਿਰ ਸ਼ਾਇਦ ਅਜਿਹਾ ਹੈ ਜਿਸ ਨੂੰ ਸਕਾਈ ਸਕ੍ਰੈਪਰ ਦਾ ਜਨਮ ਸਥਾਨ ਵੀ ਕਿਹਾ ਜਾਂਦਾ ਹੈ। ਇਸ ਸ਼ਹਿਰ ਦੇ ਵਿੱਚ ਕਾਲੇ ਰੰਗ ਦੀ ਇੱਕ ਸਭ ਤੋਂ ਉੱਚੀ ਇਮਾਰਤ ਹੈ, ਜਿਸ ਨੇ ਪੱਚੀ ਸਾਲਾਂ ਤੱਕ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਹੋਣ ਦਾ ਤਾਜ ਹਾਸਲ ਕੀਤਾ ਹੈ। ਅਸੀਂ ਗੱਲ ਕਰ ਰਹੇ ਹਾਂ ਸ਼ਿਕਾਗੋ ਦੀ ਸ਼ਾਨ ਸੀਅਰਸ ਟਾਵਰ ਦੀ। ਭਾਵੇਂ ਸਾਡੇ ਕੋਲ ਜੋ ਜਾਣਕਾਰੀ ਹੈ ਉਸ ਦੇ ਵਿੱਚ ਲਿਖਿਆ ਹੈ ਕਿ it is the tallest building on the earth, ਪਰ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਇਸ ਬਿਲਡਿੰਗ ਨੂੰ ਤਿਆਰ ਕੀਤਾ ਗਿਆ ਸੀ। ਅੱਜ ਦੇ ਇਤਿਹਾਸ ਦੇ ਵਿੱਚ ਇਹ ਸਭ ਤੋਂ ਉੱਚੀ ਇਮਾਰਤ ਨਹੀਂ ਹੈ। ਇਸ ਦਾ ਸੱਭਿਆਚਾਰਕ ਪ੍ਰਭਾਵ ਇਸ ਨੂੰ ਖਾਸ ਬਣਾਉਂਦਾ ਹੈ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਦੁਨੀਆ ਦੀ ਸਭ ਤੋਂ ਵੱਡੀ ਰਿਟੇਲ ਕੰਪਨੀ ਨੂੰ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਕਿਉਂ ਕਿਹਾ ਜਾਂਦਾ ਸੀ, ਇਸ ਇਮਾਰਤ ਦਾ ਕ੍ਰਾਂਤੀਕਾਰੀ ਟਿਊਬ ਬੰਡਲ ਕੀ ਸੀ ਜੋ ਕਿ ਸਿਗਰਟਾਂ ਤੋਂ ਪ੍ਰੇਰਿਤ ਸੀ, ਸ਼ਿਕਾਗੋ ਦੀ ਉੱਚੀ ਇਮਾਰਤ ਨੂੰ ਤੇਜ਼ ਹਵਾਵਾਂ ਤੋਂ ਕਿਵੇਂ ਬਚਾਇਆ ਗਿਆ ਸੀ ਅਤੇ ਇਸ ਇਮਾਰਤ ਦੇ ਇੱਕ ਸੌ ਤਿੰਨਵੀਂ ਮੰਜ਼ਿਲ ਤੇ ਬਣਿਆ ਸ਼ੀਸ਼ੇ ਦੇ ਬਕਸਾ ਦਾ ਲੈਜ ਦੇ ਉੱਪਰ ਖੜ੍ਹੇ ਹੋ ਕੇ ਦੇਖਣ ਦਾ ਅਨੁਭਵ ਕਿਹੋ ਜਿਹਾ ਹੈ, ਅਤੇ ਨਾਲ ਹੀ ਅਸੀਂ ਜਾਣਾਂਗੇ ਕਿ ਇਸ ਦਾ ਨਾਮ ਸੀਅਰਸ ਟਾਵਰ ਤੋਂ ਬਦਲ ਕੇ ਵਿਲਿਸ ਟਾਵਰ ਕਿਉਂ ਰੱਖ ਦਿੱਤਾ ਗਿਆ। ਅੱਜ ਅਸੀਂ ਇਹਨਾਂ ਰਾਜ਼ਾਂ ਤੋਂ ਪਰਦਾ ਚੁੱਕਾਂਗੇ। ਇਸ ਕਹਾਣੀ ਨੂੰ ਸਮਝਣ ਦੇ ਲਈ ਸਾਨੂੰ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਦਾਖਲ ਹੋਣਾ ਪਵੇਗਾ। ਉਸ ਸਮੇਂ ਸੀਅਰਸ ਰੋਬਕ ਐਂਡ ਕੰਪਨੀ ਦੁਨੀਆ ਦੀ ਸਭ ਤੋਂ ਉੱਚੀ ਕੰਪਨੀ ਸੀ। ਉਹ ਆਪਣੇ ਸਮੇਂ ਦੀ ਐਮਾਜ਼ੋਨ ਸੀ। ਉਹਨਾਂ ਦੇ ਕੈਟਾਲੌਗ ਲਗਭਗ ਅਮਰੀਕੀ ਹਰ ਘਰ ਵਿੱਚ ਮੌਜੂਦ ਹਨ। ਉਹ ਸੂਈ ਤੋਂ ਲੈ ਕੇ ਨਿੱਕੀ ਤੋਂ ਨਿੱਕੀ ਚੀਜ਼ ਵੀ ਹਰ ਘਰ ਵਿੱਚ ਕੁਝ ਨਾ ਕੁਝ ਵੇਚਦੇ ਹਨ। ਕੰਪਨੀ ਇੰਨੀ ਵੱਡੀ ਹੋਣ ਕਾਰਨ ਹਜ਼ਾਰਾਂ ਕਰਮਚਾਰੀ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ। ਇਸ ਲਈ ਕੰਪਨੀ ਦੇ ਚੇਅਰਮੈਨ ਨੇ ਫੈਸਲਾ ਕੀਤਾ ਕਿ ਇੱਕ ਇਹੋ ਜਿਹੀ ਜਗ੍ਹਾ ਬਣਾਈ ਜਾਵੇ ਜਿੱਥੇ ਤੇਰਾਂ ਹਜ਼ਾਰ ਕਰਮਚਾਰੀ ਇੱਕੋ ਜਗ੍ਹਾ ਤੇ ਰਹਿ ਸਕਣ ਅਤੇ ਜੋ ਸੀਅਰਸ ਕੰਪਨੀ ਦੇ ਦਬਦਬੇ ਨੂੰ ਦਰਸਾਵੇ। ਸ਼ਿਕਾਗੋ ਨੂੰ ਸਕਾਈ ਸਕ੍ਰੈਪਰ ਦਾ ਜਨਮ ਸਥਾਨ ਵੀ ਕਿਹਾ ਜਾਂਦਾ ਹੈ, ਕਿਉਂਕਿ ਅਠਾਰਾਂ ਸੌ ਇਕਹੱਤਰ ਦੀ ਅੱਗ ਤੋਂ ਬਾਅਦ ਇੱਥੇ ਹੀ ਸਟੀਲ ਫਾਰਮ ਵਰਗੀਆਂ ਵੱਡੀਆਂ ਇਮਾਰਤਾਂ ਬਣੀਆਂ ਹਨ। ਪਰ ਵੀਹਵੀਂ ਸਦੀ ਵਿੱਚ ਨਿਊਯਾਰਕ ਨੇ ਇਹ ਖਿਤਾਬ ਖੋਹ ਲਿਆ। ਇਸ ਖਿਤਾਬ ਨੂੰ ਵਾਪਸ ਪਾਉਣ ਦਾ ਮਤਲਬ ਸੀ ਸੀਅਰਸ ਟਾਵਰ ਬਣਾਉਣਾ, ਜੋ ਕਿ ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਸੀ। ਇਸ ਇਮਾਰਤ ਦਾ ਕ੍ਰਾਂਤੀਕਾਰੀ ਬੰਡਲ ਟਿਊਬ ਕੀ ਸੀ ਅਤੇ ਉਹ ਸਿਗਰਟਾਂ ਦੇ ਪੈਕੇਟ ਤੋਂ ਪ੍ਰੇਰਿਤ ਕਿਉਂ ਸੀ? ਇੰਨੀ ਵੱਡੀ ਬਿਲਡਿੰਗ ਲਈ ਸਭ ਤੋਂ ਵੱਡੀ ਚੁਣੌਤੀ ਸੀ ਤੇਜ਼ ਹਵਾਵਾਂ, ਕਿਉਂਕਿ ਸਕਾਈ ਸਕ੍ਰੈਪਰ ਲਈ ਗੁਰੂਤਾਕਰਸ਼ਣ ਤੋਂ ਜ਼ਿਆਦਾ ਹਵਾ ਦਾ ਦਬਾਅ ਸਭ ਤੋਂ ਵੱਡਾ ਦੁਸ਼ਮਣ ਹੈ। ਪ੍ਰੋਜੈਕਟ ਨੂੰ ਮਹਿੰਗਾ ਕਰਨ ਦੇ ਲਈ ਸਭ ਤੋਂ ਵੱਧ ਮਜ਼ਬੂਤੀ ਲਈ ਸਟੀਲ ਦੀ ਲੋੜ ਪੈਂਦੀ ਹੈ। ਇਸ ਸਮੱਸਿਆ ਦਾ ਹੱਲ ਕੱਢਿਆ ਫਜ਼ਲੁਰ ਰਹਿਮਾਨ ਖਾਨ ਨੇ, ਜੋ ਕਿ ਆਧੁਨਿਕ ਸਕਾਈ ਸਕ੍ਰੈਪਰ ਪ੍ਰੋਜੈਕਟ ਦੇ ਪਿਤਾਮਾ ਨੇ। ਉਹਨਾਂ ਨੇ ਬੰਡਲਡ ਟਿਊਬ ਦਾ ਇੱਕ ਕ੍ਰਾਂਤੀਕਾਰੀ ਵਿਚਾਰ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਵੱਡੀਆਂ ਟਿਊਬਾਂ ਬਣਾਉਣ ਦੀ ਬਜਾਏ ਛੋਟੀਆਂ ਟਿਊਬਾਂ ਨੂੰ, ਵਰਗਾਕਾਰ ਟਿਊਬਾਂ ਨੂੰ ਇੱਕੋ ਜਗ੍ਹਾ ਤੇ ਬੰਨ੍ਹ ਦਿੱਤਾ ਜਾਵੇ। ਉਹਨਾਂ ਨੇ ਉਦਾਹਰਨ ਦੇ ਲਈ ਸਿਗਰਟਾਂ ਦੇ ਡੱਬੇ ਨੂੰ ਬੰਨ੍ਹ ਕੇ ਦਿਖਾਇਆ ਤੇ ਉਹਨਾਂ ਨੇ ਦੱਸਿਆ ਕਿ ਇਹ ਖੋਖਲੇ ਡੱਬੇ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੈ। ਉਹਨਾਂ ਨੇ ਹੋਰ ਵੀ ਕਈ ਬਦਲਾਵ ਕੀਤੇ ਜਿਸ ਦੇ ਨਾਲ ਇਹ ਬਿਲਡਿੰਗ ਮਜ਼ਬੂਤ ਵੀ ਬਣੀ ਅਤੇ ਉਹਨਾਂ ਨੇ ਲੱਖਾਂ ਡਾਲਰਾਂ ਦੀ ਬਚਤ ਵੀ ਕੀਤੀ। ਸ਼ਿਕਾਗੋ ਵਿੱਚ ਇੰਨੀ ਉੱਚੀ ਇਮਾਰਤ ਨੂੰ ਤੇਜ਼ ਹਵਾਵਾਂ ਤੋਂ ਝੂਲਣ ਤੋਂ ਕਿਵੇਂ ਰੋਕਿਆ ਗਿਆ?
ਜਿਵੇਂ ਕਿ ਪਿਛਲੇ ਸੈਕਸ਼ਨ ਵਿੱਚ ਫਜ਼ਲੁਰ ਖਾਨ ਨੇ ਬੰਡਲ ਟਿਊਬਾਂ ਰਾਹੀਂ ਦੱਸਿਆ ਸੀ, ਉਹੀ ਇਸ ਦਾ ਮੁੱਖ ਜਵਾਬ ਹੈ। ਇਹ ਕੁਦਰਤੀ ਤੌਰ ਤੇ ਹਵਾ ਦਾ ਮੁਕਾਬਲਾ ਕਰਨ ਲਈ ਤਿਆਰ ਕੀਤਾ ਗਿਆ ਸੀ। ਜਦੋਂ ਤੇਜ਼ ਹਵਾਵਾਂ ਆਉਂਦੀਆਂ ਹਨ ਤਾਂ ਵੱਡੀਆਂ ਇਮਾਰਤਾਂ ਇੱਕ ਦੂਜੇ ਨਾਲ ਟਕਰਾਉਂਦੀਆਂ ਹਨ ਅਤੇ ਉਹ ਇੱਕ ਭੰਵਰ ਪੈਦਾ ਕਰਦੀਆਂ ਹਨ, ਜਿਸ ਨਾਲ ਇਮਾਰਤਾਂ ਖਤਰਨਾਕ ਤਰੀਕੇ ਨਾਲ ਕੰਬ ਸਕਦੀਆਂ ਨੇ। ਪਰ ਇਸ ਦੇ ਸੈਟਬੈਕ ਡਿਜ਼ਾਈਨ ਨੇ ਇਸ ਦਾ ਹੱਲ ਕੱਢਿਆ, ਜਿਸ ਵਿੱਚ ਤੇਜ਼ ਤੂਫਾਨ ਵਿੱਚ ਇਮਾਰਤ ਦਾ ਸਿਖਰ ਔਸਤਨ ਛੇ ਇੰਚ ਤੱਕ ਝੂਲ ਸਕਦਾ ਹੈ ਅਤੇ ਤਿੰਨ ਫੁੱਟ ਤੱਕ ਸਹੀ ਢੰਗ ਨਾਲ ਝੂਲਣ ਲਈ ਤਿਆਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇੱਕ ਸੌ ਚਾਰਵੀਂ ਮੰਜ਼ਿਲ ਤੇ ਐਲੀਵੇਟਰਾਂ ਦੇ ਵਿੱਚ ਸੈਂਸਰ ਲੱਗੇ ਹੋਏ ਹਨ, ਜੋ ਕਿ ਤੇਜ਼ ਹਵਾ ਆਉਣ ਤੇ ਵੱਜਦੇ ਹਨ। ਇਸ ਤਰ੍ਹਾਂ ਸ਼ਿਕਾਗੋ ਕਠੋਰ ਮੌਸਮ ਵਿੱਚ ਵੀ ਤੂਫਾਨਾਂ ਦੇ ਨਾਲ ਲੜਨ ਲਈ ਤਿਆਰ ਕੀਤਾ ਗਿਆ ਹੈ। ਹੁਣ ਅਸੀਂ ਗੱਲ ਕਰਾਂਗੇ ਕਿ ਇਸ ਦੇ ਇੱਕ ਸੌ ਤਿੰਨਵੀਂ ਮੰਜ਼ਿਲ ਤੇ ਬਣੇ ਸ਼ੀਸ਼ੇ ਦੇ ਬਕਸੇ ਦਾ ਲੈਜ ਦੇ ਉੱਪਰ ਖੜ੍ਹੇ ਹੋ ਕੇ ਦੇਖਣ ਦਾ ਅਨੁਭਵ ਕਿਹੋ ਜਿਹਾ ਹੈ। ਸੀਅਰਸ ਟਾਵਰ ਇੱਕ ਇਮਾਰਤ ਨਹੀਂ ਹੈ, ਬਲਕਿ ਸ਼ਿਕਾਗੋ ਦੇ ਸੈਲਾਨੀ ਆਕਰਸ਼ਣਾਂ ਵਿੱਚੋਂ ਇੱਕ ਹੈ। ਇਸ ਦਾ ਮੁੱਖ ਕਾਰਨ ਹੈ ਸਕਾਈ ਡੈਕ ਆਬਜ਼ਰਵੇਸ਼ਨ ਡੈਕ, ਜੋ ਕਿ ਇੱਕ ਸੌ ਤਿੰਨਵੀਂ ਮੰਜ਼ਿਲ ਤੇ ਸਥਿਤ ਹੈ। ਇੱਥੋਂ ਅਸੀਂ ਤੇਰਾਂ ਸੌ ਤਰਵੰਜਾ ਫੁੱਟ ਦੀ ਉਚਾਈ ਤੋਂ ਵੀ ਖੜ੍ਹ ਕੇ ਅਮਰੀਕਾ ਦੇ ਕਈ ਰਾਜਾਂ ਨੂੰ ਦੇਖ ਸਕਦੇ ਹਾਂ, ਜਿਵੇਂ ਕਿ ਇੰਡੀਆਨਾ, ਇਲੀਨੋਏ ਅਤੇ ਮਿਸ਼ੀਗਨ ਝੀਲ ਨੂੰ ਵੀ ਦੇਖ ਸਕਦੇ ਹਾਂ। ਪਰ ਦੋ ਹਜ਼ਾਰ ਨੌਂ ਦੇ ਵਿੱਚ ਇਹ ਹੋਰ ਵੀ ਰੋਮਾਂਚਕ ਬਣ ਗਿਆ। ਇੱਕ ਹੋਰ ਸ਼ੀਸ਼ੇ ਦਾ ਬਕਸਾ ਬਣ ਗਿਆ ਦਾ ਲੈਜ, ਜਿੱਥੋਂ ਤੁਸੀਂ ਤਿੰਨ ਸੌ ਤਰਵੰਜਾ ਫੁੱਟ ਦੀ ਡੂੰਘਾਈ ਨੂੰ ਉਸ ਤੇ ਖੜ੍ਹੇ ਹੋ ਕੇ ਵੇਖ ਸਕਦੇ ਹੋ। ਇਹ ਕੋਈ ਆਮ ਸ਼ੀਸ਼ਾ ਨਹੀਂ ਹੈ, ਬਲਕਿ ਇਹ ਡੇਢ ਇੰਚ ਮੋਟਾ ਹੈ ਅਤੇ ਇਸ ਦੀਆਂ ਤਿੰਨ ਪਰਤਾਂ ਹਨ। ਇੱਥੇ ਖੜ੍ਹੇ ਹੋ ਕੇ ਦੇਖਣ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਹੈ। ਇਹ ਸਕਾਈ ਡੈਕ ਦਾ ਸਭ ਤੋਂ ਵੱਡਾ ਆਕਰਸ਼ਣ ਹੈ। ਜੋ ਵੀ ਇਸ ਨੂੰ ਦੇਖਦਾ ਹੈ, ਉਹ ਕਦੇ ਵੀ ਇਸ ਨੂੰ ਦੇਖ ਕੇ ਨਹੀਂ ਭੁੱਲਦਾ ਅਤੇ ਦੁਬਾਰਾ ਆ ਕੇ ਦੇਖਣ ਦੀ ਚਾਹ ਵਿੱਚ ਰਹਿੰਦਾ ਹੈ। ਇਸ ਦਾ ਨਾਮ ਬਦਲ ਕੇ ਸੀਅਰਸ ਟਾਵਰ ਤੋਂ ਵਿਲਿਸ ਟਾਵਰ ਕਿਉਂ ਰੱਖ ਦਿੱਤਾ ਗਿਆ ਸੀ? ਪੈਂਤੀ ਸਾਲਾਂ ਤੋਂ ਹੀ ਇਸ ਨੂੰ ਸੀਅਰਸ ਟਾਵਰ ਨਾਮ ਦੇ ਨਾਲ ਜਾਣਿਆ ਜਾਂਦਾ ਸੀ, ਪਰ ਟਾਈਮ ਦੇ ਨਾਲ ਹੀ ਇਸ ਕੰਪਨੀ ਦੀ ਵੀ ਕਿਸਮਤ ਬਦਲ ਗਈ। ਉੱਨੀ ਸੌ ਨੱਬੇ ਦੇ ਦਹਾਕੇ ਤੱਕ ਇਹ ਬਿਲਡਿੰਗ ਸਭ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਨਹੀਂ ਰਹੀ ਸੀ। ਅੰਤ ਵਿੱਚ ਇਹ ਇਮਾਰਤ ਬਦਲ ਦਿੱਤੀ ਗਈ। ਫਿਰ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਵੱਡਾ ਬਦਲਾਵ ਆਇਆ। ਲੰਡਨ ਆਧਾਰਿਤ ਇੱਕ ਵਿਲਿਸ ਗਲੋਬਲ ਗਰੁੱਪ ਹੋਲਡਿੰਗ ਨੇ ਇਸ ਨੂੰ ਲੀਜ਼ ਤੇ ਲਿਆ ਅਤੇ ਵੱਡੇ ਸਮਝੌਤੇ ਹੋਏ ਅਤੇ ਛੱਬੀ ਜੁਲਾਈ ਦੋ ਹਜ਼ਾਰ ਨੌਂ ਨੂੰ ਇਸ ਦਾ ਨਾਮ ਸੀਅਰਸ ਟਾਵਰ ਤੋਂ ਬਦਲ ਕੇ ਵਿਲਿਸ ਟਾਵਰ ਰੱਖ ਦਿੱਤਾ ਗਿਆ। ਇਹ ਕਹਾਣੀ ਦਰਸਾਉਂਦੀ ਹੈ ਕਿ ਇਮਾਰਤ ਕੋਈ ਢਾਂਚਾ ਨਹੀਂ ਰਹਿੰਦੀ, ਇਹ ਲੋਕਾਂ ਦੀਆਂ ਭਾਵਨਾਵਾਂ ਦਾ ਅਨਿੱਖੜਵਾਂ ਅੰਗ ਬਣ ਜਾਂਦੀ ਹੈ। ਤਾਂ ਦੋਸਤੋ, ਇਹ ਸੀ ਸੀਅਰਸ ਟਾਵਰ ਜਾਂ ਅੱਜ ਦੇ ਵਿਲਿਸ ਟਾਵਰ ਦੀ ਕਹਾਣੀ, ਇੱਕ ਇੰਜੀਨੀਅਰਿੰਗ ਦੀ ਕਹਾਣੀ ਜੋ ਕਿ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਹਮੇਸ਼ਾ ਅੱਗੇ ਵਧਦੇ ਰਹਿਣਾ ਚਾਹੀਦਾ ਹੈ, ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਣਾ ਚਾਹੀਦਾ ਹੈ। ਪੰਜਾਬੀ ਫੈਕਟੋਪੀਡੀਆ ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਦਿਲਚਸਪ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਸ ਵੀਡੀਓ ਦੇ ਵਿੱਚ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ, ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।